ਹੂੰ ਹੂੰ ਦੇਖ ਲਈ ਬੇਕਿੰਗ ਦਾ ਉਹ ਤੋਂ ਚੜ੍ਹਤ ਤੇ ਮੁਰਾਈ ਜਿਸ ਨਾਲ ਬਾਕੀ ਬਲੀ ਜੋਤੀ ਇਹ ਸਭ ਕੁਝ ਦੇਖ ਕਰ ਸਕਦੇ ਹਾਂ ਤਾਂ ਕੈਦਨੀ ਹਵਲਤਿਆਂ ਨੂੰ ਮਲੇ ਕੀ ਕਹਿਣਾ ਦੇਖੋ ਸਪੈਸ਼ਲੀ ਮੈਂ ਇੱਥੇ ਮਿਲਨ ਆਈ ਸੀ ਜਿਹੜੇ ਕਿ ਸਾਡੇ ਪਹਿਲਾਂ ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ ਉਹ ਹਾਗੇ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ ਇਹ ਜਿਹੜੀਆਂ ਕੰਪਨੀਆਂ ਨੇ ਫਰੋਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਲਿਆ ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ ਤੇ ਜਦੋਂ ਰੇਡ ਪਈ ਪੁਲਿਸ ਦੀ ਉੱਥੇ ਉਹ ਗਲਤ ਕੰਪਨੀਆਂ ਨਿਕਲੀਆਂ ਉਹਦੇ ਨਾਲ ਦੇ ਨਾਲ ਸਾਰੇ EMPLOYEES ਵੀ ਚੱਕੇ ਗਏ ਔਰ ਉਹਨਾਂ ਨੂੰ ਮੈਂ ਉੱਥੇ ਕਿਉਂਕਿ ਕਰਾਊਡਡ ਜੇਲ ਸੀਗੀ ਉੱਥੋਂ ਸ਼ਿਫਟ ਕਰਵਾਇਆ ਇੱਥੇ ਇੱਥੇ ਬੜੀਆਂ ਖੁਸ਼ੀ ਸੀਗੀਆਂ ਵੀ ਚਲੋ ਸਾਨੂੰ ਖੁੱਲੀ ਜਗ੍ਹਾ ਮਿਲਿਆ ਰਹਿਣ ਦੇ ਲਈ ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ ਹੁਣ ਉਹਨਾਂ ਦੀ ਬੇਲ ਲਗवानी ਸੀਗੀ ਔਰ ਉਹਨਾਂ ਦੀ ਜਿਹੜੀ ਬੇਲ ਆ ਸੀ ਕਨਸਟੈਂਟਲੀ ਇਨ ਟੱਚ ਸੀਗੀ ਐਡਮਿਨਿਸਟ੍ਰੇਸ਼ਨ ਦੇ ਨਾਲ ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਆ ਕੁਝ ਦੀ ਹੁਣ ਹੋ ਜਾਏਗੀ ਕਿ ਉਹਨਾਂ ਦੇ ਰੀਲੀਜ਼ ਆਰਡਰ ਵੀ ਆ ਚੁੱਕੇ ਨੇ ਹੁਣ ਉਹਨਾਂ ਦੇ ਹੈ ਕੁਝ ਪ੍ਰੋਸੈਸ ਹੁੰਦਾ ਇਹਨਾਂ ਦਾ ਆਪਣਾ ਜਿਹੜਾ ਕਿ ਫਾਲੋ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਆਉਣਗੇ ਉਹ ਬਾਂਡ ਭਰਨਗੇ ਫਿਰ ਆ ਕੇ ਰੀਲੀਜ਼ ਹੁੰਦੀਆਂ ਨੇ ਅਜ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੀ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ ਉਹਨਾਂ ਦੇ ਗਾਰੰਟਰਸ ਹੈ ਨਹੀਂਗੇ ਕੋਈ ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਹੈ ਉਹ ਕਹਿੰਦੇ ਅਸੀਂ ਗਰੀਬ ਆ ਸਾਡੇ ਅਸੀਂ ਕਿਦਾਂ ਪੇ ਕਰ ਸਕਦੇ ਆ ਤੋ ਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਛ ਉਹਦੇ ਲਈ ਹੱਲ ਨਾਗਾਲੈਂਡ ਦੀਆਂ ਵੀ ਹੈਗੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਉੱਥੇ ਸਰਕਾਰ ਨੇ ਅਪਰੋਚ ਕੀਤੀ ਹੈ ਕਿੱਦਾਂ ਦੇਖਦੇ ਆਫ ਕੌਰਸ ਕਰਨੀ ਵੀ ਚਾਹੀਦੀ ਹੈ ਕਿਉਂਕਿ ਇਹ ਬੱਚੀਆਂ ਨੇ ਜਿਹੜੀਆਂ ਇਗਨੋਰੈਂਟ ਸੀਗੀਆਂ ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗੱਲ ਨਹੀਂ ਹੋਈ ਸੀ ਇਹ ਸਿਰਫ ਉੱਥੇ ਫਸ ਗਈਆਂ ਕਿਉਂਕਿ ਇਹਨੇ ਲਾਲਚ ਵੀ ਆ ਜਾਂਦਾ ਹੈ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਹੈ ਨੇ ਆਪਾਂ ਰੋਕਰੀ ਕਰ ਲਈਏ ਲੇਕਿਨ ਬਾਅਦ ਚ ਪਤਾ ਚੱਲਦਾ ਕਿ ਕੰਪਨੀ ਫਰਾਡ ਨਿਕਲੀ ਹੈ ਵੱਡੇ ਮਗਰਮੱਛ ਨੂੰ ਤਾਂ ਬਾਹਰ ਫੇਰਦੇ ਨੇ ਜੀ ਜਿਹੜੇ ਹੈਗੇ ਭੋੜੀਆਂ ਪਾਣੀਆਂ ਉਹ ਬਸ ਗਏ ਨਹੀਂ ਜੀ ਜੇ ਵੱਡੇ ਮਗਰਮੱਛ ਜਿਹੜਾ ਇਦਾਂ ਬਾਹਰ ਫੇਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫੇਰ ਕੁੜੀਆਂ ਨੂੰ ਠੀਕ ਹੈ ਕਿਉਂ ਚੱਕਦੀ ਕਿਉਂਕਿ ਇਸ ਕੰਪਨੀ ਤੇ ਰੇਡ ਪਈ ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ ਪੁਲਿਸ ਦੀ ਰੇਡ ਪਈ ਹੈ ਤਾਂ ਹੀ ਚੱਕੀ ਗਈਆਂ ਨੇ ਨਾ ਵੱਡੇ ਮਗਰਮੱਛ ਵੀ ਫੜੇ ਗਏ ਹੈ ਤਿੰਨ ਤਰੀਕ ਨੂੰ ਉਹਨਾਂ ਦੀ ਬ ਔਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਕਿ ਉਹ ਆ ਕੇ ਇੱਥੇ ਆਪਣੀ ਜਿਹੜੀ ਬੌਂਡ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬੌਂਡ ਨਹੀਂ ਭਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਸੋ ਲੈਟਸ ਸੀ ਹਾਊ ਵੀ ਕੈਨ ਹੈਲਪ ਸੋ ਵੀ ਜੀ ਮਦਦ ਕਰ ਲੀਏ ਜੀ ਐਨ ਜੀਓ ਨਾਲ ਵੀ ਅਪਰੋਚ ਕੀਤੀ ਜਾ ਸਕਦੀ ਹੈ ਜਿਹੜਾ ਬੌਂਡ ਲੈ ਕੇ ਜਾ ਪੈਸੇ ਨਹੀਂ ਦੇਣਾ ਜ਼ਰੂਰ ਕੁਝ ਕਰਾਂਗੇ ਦੇਖੋ ਇਹ ਸਾਡਾ ਆਪਣਾ ਪ੍ਰੋਸੈਸ ਹੈਗਾ ਸੋ ਲੈਟ ਮੀ ਫਾਈਂਡ ਆਊਟ ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਭਰ ਸਕਦੇ ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਅਸੀਂ ਦੇਖੀ ਕਿੰਨੇ ਕਿੰਨੇ ਜਮਾਨਤ ਜਿਹੜੀ ਹੋ ਚੁੱਕੀ ਹੈ ਕਿਉਂਕਿ ਤਿੰਨ ਦਰਜਨ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀ ਦੇਖੋ ਇਹ ਤਾਂ ਲੜਕੀਆਂ ਮੇਰੇ ਖਿਆਲ 32 ਹੋਣ ਗਿਆ ਜੀ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ ਇਹਨਾਂ ਦੇ ਵਿੱਚੋਂ 13 ਲੜਕੀਆਂ ਦੀ ਤਾਂ ਹੋਈ ਚੁੱਕੀ ਹੈ ਬॉयਜ਼ ਵੀ ਮੇਰੇ ਖਿਆਲ ਹੋ ਚੁੱਕੀ ਹੈ ਇਹਨਾਂ ਦੀ ਬਾਕੀ ਵੀ ਚੱਲ ਰਹੀ ਹੈ ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏਗਾ ਬॉयਜ਼ ਕਿੰਨੇ ਨੇ ਜੀ ਅੰਦਰ ਦੇ ਬॉयਜ਼ ਸਿਸਟਮ ਕਿੰਨੇ ਜੀ ਅੰਦਰ ਇਹਨਾਂ ਦੇ 100 ਦੇਖਰੀ 100 ਦੇਖਰੀ ਯਾ ਆਲ ਓਵਰ ਕਿੰਨੇ ਨੇ ਟੋਟਲ ਬॉयਜ਼ ਤੇ ਗਰਲਸ ਦੇਖੋ ਬॉयਜ਼ ਐਂਡ ਗਰਲ ਔਰ ਇਹ ਗਰਲਸ ਜਿਹੜੀਆਂ ਜਲਦੀ ਰਿਲੀਜ਼ ਹੋ ਜਾਏਗਾ ਬਾਕੀ ਸਭ ਤਾਂ ਵੀ ਹੋ ਜਾਏਗਾ ਬਟ ਅਦਰਵਾਈਜ਼ ਜਿਹੜੀ ਮੈਂ ਪੁੱਛਿਆ ਕਿ ਹੋਰ ਕੋਈ ਪ੍ਰੋਬਲਮ ਇਹਨਾਂ ਨੂੰ ਆਂਦੀ ਹੋਵੇ ਐਸਾ ਕੋਈ ਇਹਨਾਂ ਦੀ ਕੋਈ ਹੋਰ ਪ੍ਰੋਬਲਮ ਨਹੀਂ ਸੀਗੀ ਹੋਰ ਮਹਿਲਾ ਨਾਲ ਉਹ ਮਲੇ ਕੋਈ ਅੰਦਰ ਕਿਸੇ ਤਰ੍ਹਾਂ ਦੇ ਸਭ ਨੂੰ ਮਿਲੀ ਆ ਮੈਂ ਜਿਹੜੇ ਕਿ ਕਨਵਿਕਟ ਹੋ ਚੁੱਕੇ ਨੇ ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ ਉਹਨਾਂ ਦਾ ਵੀ ਅਸੀਂ ਕੇਸ ਪੜਾਂਗੇ ਵੀ ਕੀ ਹੈ ਔਰ ਵੀਲ ਟ੍ਰਾਈ ਟੂ ਸੀ ਹਾਊ ਵੀ ਕੈਨ ਹੈਲਪ ਇਹਦੇ ਲੜਕੀ ਨੂੰ ਪਤਾ ਸੀ ਵੀ ਜਿਹੜਾ ਇਹ ਫਰਾਡ ਹੋ ਰਿਹਾ ਕਾ ਜਾਂ ਸੈਲਰੀ ਜੇ ਪਤਾ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੋਬ ਮੇਰੀ ਐਡਵਾਈਸ ਸਾਰੀ ਗਰਲਸ ਨੂੰ ਇਹ ਹੈ ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਆ 40 50000 ਰੁਪਏ ਮਿਲ ਰਿਹਾ ਆ ਤੇ ਬੱਚਿਆਂ ਦੇ ਨਾਲ ਜਿਹੜੀਆਂ ਉਹ ਫਿਰ ਅੰਦਰ ਜਦੋਂ ਕੰਪਨੀਆਂ ਉਹਨਾਂ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰ ਦਿਆ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ ਚ ਦੇ ਦਵਾਂਗੇ ਬਾਅਦ ਚ ਦੇ ਦਵਾਂਗੇ ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕੇਸ ਚ ਫਸਦਾ ਆਦਰ ਸਟੇਟਸ ਜਿਆਦਾ ਜੋ ਇਹ ਕੰਮ ਹੁੰਦਾ ਜਿਹੜਾ ਜਿਵੇਂ ਹੁਣੇ ਨਾਗਾਲੈਂਡ ਦੇ ਦੱਸਿਆ ਜਾ ਰਹੀਆਂ ਇੱਥੇ ਲੈਂਗੁਏਜ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਇਹ ਠੀਕ ਹੈ ਦੇ ਅੰਡਰਸਟੈਂਡ ਹਿੰਦੀ ਆਲਸੋ ਦੇ ਅੰਡਰਸਟੈਂਡ ਇੰਗਲਿਸ਼ ਆਲਸੋ ਐਸੀ ਕੋਈ ਪ੍ਰੋਬਲਮ ਨਹੀਂ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਉਹ ਬੜੀ ਅੱਛੀ ਤਰੀਕਾ ਸਭ ਦੇ ਨਾਲ ਗੱਲ ਕਰ ਰਹੀਆਂ ਨੇ ਹਿੰਦੀ ਬੋਲ ਲੈਂਦੀਆਂ ਨੇ ਸਭ ਕੁਝ ਕਰ ਲੈਂਦੀਆਂ ਨੇ ਤੇ ਉਹਨਾਂ ਨੂੰ ਕੋਈ ਪ੍ਰੋਬਲ